ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰਖਾਈ ਦੀ ਸੰਗਤ ਦੇ ਨਾਲ ਅੱਜ ਰੁਕਣੇ ਵਾਲਾ ਆਏ ਸੀਗੇ ਤੇ ਇਹ ਕੁਝ ਬੱਚੇ ਨਾਲ ਨੇ ਤਾਂ ਇਸ ਸਮੇਂ ਮੈਂ ਸਮੂਹ ਪੰਜਾਬ ਵਾਸੀਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਪੰਜਾਬ ਦਾ ਮਾੜਾ ਟਾਈਮ ਹੈ ਤੇ ਮਾੜੇ ਟਾਈਮ ਦੇ ਉੱਪਰ ਆਪਾਂ ਮਦਦ ਕਰੀਏ ਮਦਦ ਇਸ ਤਰੀਕੇ ਦੀ ਹੈ ਕਿ ਇਸ ਟਾਈਮ ਤਾਂ ਜਿਹੜੇ ਬੰਨਾਂ ਜਿੱਥੇ ਹਨ ਬੰਨਾਂ ਤੇ ਸੇਵਾ ਚੱਲ ਰਹੀ ਹੈ ਉੱਥੇ ਮਿੱਟੀ ਚਾਹੀਦੀ ਹੈ ਗੱਟੇ ਚਾਹੀਦੇ ਵੱਧ ਤੋਂ ਵੱਧ ਸੇਵਾ ਨੇੜੇ ਦੇ ਲੋਕਾਂ ਨੂੰ ਕਰਨੀ ਚਾਹੀਦੀ ਹੈ ਜਿਹੜੇ ਦੂਰ ਦੇ ਵਿਅਕਤੀ ਨੇ ਰਾਸ਼ਨ ਦੀ ਕਿਤੇ ਕੋਈ ਕਮੀ ਨਹੀਂ ਰਾਸ਼ਨ ਬਹੁਤ ਹੈ ਬਹੁਤ ਰਾਸ਼ਨ ਹੈ ਪਰਤੂ 15 ਤੋਂ 20 ਦਿਨ ਬਾਅਦ ਜਦੋਂ ਇੱਥੇ ਖੇਤਾਂ ਦੇ ਵਿੱਚ ਸੈਲਟ ਚੜ ਜਾਏਗੀ ਉਹ ਸੈਲਟ ਚੱਕਣੀ ਹੈ ਉਹਦੀ ਡੀਜ਼ਲ ਚਾਹੀਦਾ ਹੈ ਡੀਏਪੀ ਚਾਹੀਦੀ ਹੈ ਕਣਕ ਚਾਹੀਦੀ ਹੈ ਤੇ ਉਸ ਸਮੇਂ ਲਗਾ ਤੁਹਾਡੀ ਲੋੜ ਪੈਗੀ ਇਸ ਕਰਕੇ ਵੱਧ ਤੋਂ ਵੱਧ ਰਾਸ਼ਨ ਇਕੱਠਾ ਕਰੋ ਵੱਧ ਤੋਂ ਪੈਸਾ ਇਕੱਠਾ ਕਰੋ ਤੇ ਉਸ ਤੋਂ ਬਾਅਦ ਜੇ ਇੱਕ ਯੋਜਨਾ ਬੰਦੀ ਕਰਕੇ ਇੱਕ ਇੱਕ ਪੰਡ ਅਡਾਪਟ ਕਰਕੇ ਉਸ ਪੰਡ ਦਾ ਜਿਹੜੀ ਹੈਗੀ ਜਮੀਨਾਂ ਨੂੰ ਦੁਬਾਰਾ ਤੋਂ ਸਵਾਰਿਆ ਜਾਵੇ ਤੇ ਉਹਨਾਂ ਨੂੰ ਵਾਹੀ ਲਈ ਬਣਾਇਆ ਜਾਵੇ ਜਿਹੜੀ ਹੁਣ ਬਹੁਤ ਸਾਰੇ ਜਿਹੜੀ ਹੈਗੀ ਸੇਵਾ ਸੀ ਹੁਣ ਲੈ ਕੇ ਆ ਰਹੇ ਆ ਉਹ ਚ ਬਹੁਤੀ ਖਰਾਬ ਹੋ ਰਹੀ ਹੈ ਕਿਉਂਕਿ ਪਾਣੀ ਡੁੱਬੇ ਹੋ ਲੋਕਾਂ ਤੱਕ ਕੋ ਨਹੀਂ ਪਹੁੰਚ ਰਹੀ ਇਸ ਕਰਕੇ ਬੇਨਤੀ ਹੈ ਕਿ 15 ਦਿਨ ਬਾਅਦ ਆਓ ਤੇ ਪੂਰਾ ਇੰਟੀਮ ਕਰਕੇ ਆਓ ਤਾਂ ਕਿ ਆਪਣੇ ਬਾਹ ਫੜ ਕੇ ਖੜੇ ਕਰ ਸਕੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।